ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤੇ ਦੀ ਸਾਂਝ ਕਰੀਏ ਗਜਵਜ ਕੇ ਅੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਮਹਾਂਪੁਰਸ਼ ਜਪਜੀ ਸਾਹਿਬ ਦੇ 5 10 21 ਜੇ 25 ਪਾਠ ਕਰਨ ਵਾਸਤੇ ਹੀ ਕਿਉਂ ਕਹਿੰਦੇ ਸਤ ਸੰਗਤ ਜੀ ਇਹਨਾਂ ਦੇ ਪਿੱਛੇ ਕੀ ਕਾਰਨ ਹੈ ਸਤ ਸੰਗਤ ਜੀ ਸੰਤ ਪਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਤ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾ ਲਈ ਬਣ ਲਿਖ ਕੇ ਹਾਜ਼ਰੀ ਲਗਾਉਣਾ ਜੀ ਸਾਸੰਗਤ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਸੰਗਤ ਜੀ ਆਓ ਹੁਣ ਆਪਾਂ ਕਥਾ ਦੀ ਸਾਜ ਪਾਉਂਦੇ ਹਾਂ ਸਾਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਅਕਸਰ ਜੋ ਵੀ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਉਂਦੀਆਂ ਸੀ ਸਾਧ ਸੰਗਤ ਜੀ ਤਾਂ ਬਾਬਾ ਜੀ ਅੱਗੇ ਬੇਨਤੀ ਕਰਦੀਆਂ ਸੀ ਕਿ ਬਾਬਾ ਜੀ ਸਾਨੂੰ ਆਹ ਦੁੱਖ ਤਕਲੀਫ ਹੈ ਸਾਧ ਸੰਗਤ ਜੀ ਕਈ ਵਾਰ ਅਸੀਂ ਦੁਨਿਆਵੀ ਖੁਸ਼ੀਆਂ ਤੋਂ ਵਾਂਝੇ ਰਹਿ ਜਾਂਦੇ ਹਾਂ ਸਾਧ ਸੰਗਤ ਜੀ ਲੋਕ ਅਤੇ ਪਰਲੋਕ ਦੀਆਂ ਖੁਸ਼ੀਆਂ ਤੋਂ ਵਾਂਝੇ ਰਹਿ ਜਾਂਦੇ ਹਨ ਸਾਧ ਸੰਗਤ ਜੀ ਜਦੋਂ ਵੀ ਕਿਸੇ ਪ੍ਰੇਮੀ ਨੇ ਸੰਤ ਮਹਾਪੁਰਸ਼ਾਂ ਜੀ ਕੋਲ ਆ ਕੇ ਆਪਣਾ ਕੋਈ ਦੁੱਖ ਦੱਸਦੇ ਸਾਧ ਸੰਗਤ ਜੀ ਤਾਂ ਬਾਬਾ ਜੀ ਉਹਨਾਂ ਦੇ ਸੰਕਟ ਨੂੰ ਕਟਣ ਦੇ ਲਈ ਸਾਧ ਸੰਗਤ ਜੀ 5 10 21 ਜਾਂ 25 ਪਾਠ ਜਪਜੀ ਸਾਹਿਬ ਦੇ ਦੱਸੇ ਸੰਗਤ ਸਾਧ ਸੰਗਤ ਜੀ ਕਈ ਵਾਰ ਬਾਬਾ ਜੀ ਜੋ ਪਈ ਸਾਹਿਬ ਦੇ ਪਾਠ ਦੱਸਦੇ ਸਨ ਸਾਧ ਸੰਗਤ ਜੀ ਕਈ ਵਾਰ ਮੂਲ ਮੰਤਰ ਦੇ ਪਾਠ ਦੱਸਦੇ ਸਨ ਸਾਧ ਸੰਗਤ ਜੀ ਜਦੋਂ ਕੋਈ ਵੱਡਾ ਸੰਕਟ ਹੁੰਦਾ ਹੈ ਤਾਂ ਸੰਤ ਮਹਾਂਪੁਰਸ਼ ਜੀ ਜੋ ਉਹਨਾਂ ਦੇ ਨਾਲ ਸੰਗਤਾਂ ਪ੍ਰੇਮ ਕਰਦੀਆਂ ਨੇ ਮਹਾਪੁਰਸ਼ਾਂ ਜੀ ਦੇ ਨਾਲ ਸਾ ਸੰਗਤ ਜੀ ਸਾਧੂ ਸੰਤ ਵੀ ਉਹਨਾਂ ਦਾ ਮੱਥਾ ਪੜ ਲੈਂਦੇ ਸਨ ਸਾ ਸੰਗਤ ਜੀ ਕਿਸੇ ਵੀ ਵੇਲੇ ਤਾਂ ਮਹਾਪੁਰਸ਼ ਜੀ ਉਹਨਾਂ ਨੂੰ ਖੰਡ ਪਾਠ ਸਾਹਿਬ ਕਰਵਾਉਣ ਵਾਲੇ ਵੀ ਵਸਤੇ ਵੀ ਦੱਸਦੇ ਸਨ ਸਾ ਸੰਗਤ ਜੀ ਕਿ ਜੋ ਵੀ ਸੰਕਟ ਹੈ ਉਹਨਾਂ ਦਾ ਗੁਰਬਾਣੀ ਦੇ ਵਿੱਚ ਪਾਠ ਦੇ ਵਿੱਚ ਹੀ ਕਟਿਆ ਜਾਵੇ ਸਾ ਸੰਗਤ ਜੀ ਕਿਸੇ ਨੂੰ ਕੋਈ ਨੁਕਸਾਨ ਨਾ ਹੋ ਸਕੇ ਸਾਧ ਸੰਗਤ ਜੀ ਜੋ ਉਹਨਾਂ ਦਾ ਸੰਕਟ ਬਾਣੀ ਵਿੱਚ ਹੀ ਘਟ ਦਿੰਦੇ ਸੀ ਹਰ ਰੋਜ਼ ਪਾਠ ਕਰਕੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਅਰਦਾਸ ਕਰਨੀ ਹੈ ਸਾਧ ਸੰਗਤ ਜੀ ਜਦੋਂ ਕਾਰਜ ਸਿੱਧ ਹੋ ਜਾਵੇ ਤਾਂ ਆਪਣੀ ਸ਼ਰਧਾ ਅਨੁਸਾਰ ਸਾਧ ਸੰਗਤ ਜੀ ਹਰ ਵਾਇਗੁਰ ਜੀ ਅੱਗੇ ਅਰਦਾਸ ਕਰਨੀ ਹੈ ਕਿ ਵਾਇਗੁਰ ਜੀ ਅੰਮ੍ਰਿਤ ਧਾਰਨ ਦੀ ਦਾਤ ਬਖਸ਼ੋ ਸਾਤ ਸੰਗਤ ਜੀ ਗੁਰੂ ਵਾਲੇ ਬਣਨਾ ਹੈ ਸਾਤ ਸੰਗਤ ਜੀ ਇੱਕ ਵਾਰ ਭਾਈ ਏਦਾਂ ਹੀ ਇੱਕ ਵਾਰੀ ਦੀ ਗੱਲ ਹੈ ਸੰਤ ਮਹਾਪੁਰਸ਼ਾਂ ਜੀ ਦੇ ਦੇਰੇ ਤੇ ਬਹੁਤ ਲੰਬੀਆਂ ਲੈਣਾ ਲੱਗੀਆਂ ਹੋਈਆਂ ਸੀ ਸਾਤ ਸੰਗਤ ਜੀ ਤੇ ਬਹੁਤ ਸੰਗਤਾਂ ਵਾਹ ਪੁਰਸ਼ਾਂ ਜੀ ਦੇ ਦਰਸ਼ਨ ਕਰਨ ਲਈ ਆਉਂਦੀਆਂ ਨੇ ਸਾਤ ਸੰਗਤ ਜੀ ਸਾਤ ਸੰਗਤ ਜੀ ਕੋਈ ਪੁੱਤ ਮੰਗਦਾ ਹੈ ਕੋਈ ਪੁੱਤ ਮੰਗਦਾ ਹੈ ਸਾਸੰਗਤ ਜੀ ਮਹਾਂਪੁਰਸ਼ ਹਰ ਇੱਕ ਦੀਆਂ ਬੇਨਤੀਆਂ ਸੁਣਦੇ ਹਨ ਸਾਸੰਗਤ ਜੀ ਤੇ ਜੋ ਵੀ ਉਹਨਾਂ ਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ ਸਾਸੰਗਤ ਜੀ ਉਸ ਦੇ ਅਨੁਸਾਰ ਹੀ ਬਾਬਾ ਜੀ ਉਹਨਾਂ ਨੂੰ ਪਾਠ ਕਰਨ ਲਈ ਦੱਸਦੇ ਸਨ ਕੋਈ ਪੰਜ ਪਾਠ ਵਾਸਤੇ ਦੱਸਦੇ ਸਨ ਕੋਈ 10 ਜਾਂ 15 ਪਾਠ ਕਰਨ ਵਾਸਤੇ ਦੱਸਦੇ ਸਨ ਸਾਸੰਗਤ ਜੀ ਕੋਈ ਆਖਦਾ ਹੈ ਮੇਰਾ ਪੁੱਤ ਬਿਮਾਰੀ ਦੇ ਨਾਲ ਦੁਖੀ ਪਿਆ ਹੈ ਸਾਥ ਸੰਗਤ ਜੀ ਬਾਬਾ ਜੀ ਹਰ ਇੱਕ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਦੇ ਸਨ ਸਾਥ ਸੰਗਤ ਜੀ ਇੰਨੇ ਸਮੇਂ ਨੂੰ ਬਾਬਾ ਜੀ ਦੇ ਕੋਲ ਇੱਕ ਪ੍ਰੇਮੀ ਆਇਆ ਸਾਥ ਸੰਗਤ ਜੀ ਜਦੋਂ ਉਹ ਮਾਪੁਰਸ਼ਾਂ ਜੀ ਨੂੰ ਮੱਥਾ ਟੇਕਣ ਲੱਗਾ ਸਾਥ ਸੰਗਤ ਜੀ ਬਾਬਾ ਜੀ ਨੇ ਉਸ ਦਾ ਮੱਥਾ ਪੜ ਲਿਆ ਸਾਥ ਸੰਗਤ ਜੀ ਇੱਕ ਸਾਧੂ ਤੇ ਰੱਬ ਵਿੱਚ ਕੀ ਫਰਕ ਹੁੰਦਾ ਹੈ ਸਾਥ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫਰਮਾਨ ਹੈ ਹਰ ਇੱਕ ਆਸੇਵਕ ਸੋ ਮਰ ਰਿਹਾ ਪੇਤ ਨ ਜਾਣੋ ਮਾਨਸ ਦੀਆਂ ਸਾਧ ਸੰਗਤ ਜੀ ਉਹ ਪ੍ਰੇਮੀ ਬਾਬਾ ਜੀ ਦੇ ਕੋਲ ਆ ਗਿਆ ਸਾਧ ਸੰਗਤ ਜੀ ਬਾਬਾ ਜੀ ਨੇ ਉਸ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਉਸ ਪ੍ਰੇਮੀ ਨੂੰ ਕਹਿੰਦੇ ਕਹਿੰਦੇ ਭਾਈ ਇੱਕ ਵਚਨ ਮੰਨੇਗਾ ਸਾਧ ਸੰਗਤ ਜੀ ਉਹ ਕਹਿੰਦਾ ਹਾਂਜੀ ਮਹਾਪੁਰਸ਼ੋ ਸਤ ਵਚਨ ਸਾਧ ਸੰਗਤ ਜੀ ਉਹ ਹੱਥ ਜੋੜ ਕੇ ਕਹਿਣ ਲੱਗਾ ਮਹਾਪੁਰਸ਼ ਜੀ ਦੱਸੋ ਤਾਂ ਸਾਧ ਸੰਗਤ ਜੀ ਬਾਬਾ ਜੀ ਨੇ ਵਚਨ ਕੀਤੇ ਭਾਈ ਇੱਕ ਹਫਤੇ ਦੇ ਅੰਦਰ ਅੰਦਰ ਤੋਂ ਪਾਠ ਕਰਵਾ ਦੇ ਅਖੰਡ ਪਾਠ ਸਾਹਿਬ ਕਰਵਾ ਦੇ ਆਪਣੇ ਘਰ ਦੇ ਵਿੱਚ ਸਾਧ ਸੰਗਤ ਜੀ ਬਾਬਾ ਜੀ ਨੇ ਵਚਨ ਕੀਤੇ ਤਾਂ ਸਾ ਸੰਗਤ ਜੀ ਘਰ ਵਿੱਚ ਸੰਗਤ ਸੱਦ ਕੇ ਸੰਗਤ ਦੀ ਸੇਵਾ ਕਰ ਸਾ ਸੰਗਤ ਜੀ ਉਹ ਸੋਚਣ ਲੱਗ ਪਿਆ ਕਿ ਮੈਂ ਤੇ ਬਾਬਾ ਜੀ ਨਾਲ ਕੁਝ ਗੱਲ ਵੀ ਨਹੀਂ ਕੀਤੀ ਮੈਂ ਬਾਬਾ ਜੀ ਤੋਂ ਕੁਝ ਪੁੱਛਿਆ ਵੀ ਨਹੀਂ ਪਰ ਬਾਬਾ ਜੀ ਉਹ ਨੇ ਮੈਨੂੰ ਅਖੰਡ ਪਾਠ ਸਾਹਿਬ ਦੇ ਵਚਨ ਕਰ ਦਿੱਤੇ ਸਾ ਸੰਗਤ ਜੀ ਉਹ ਬਾਬਾ ਜੀ ਨੂੰ ਬਹੁਤ ਪਿਆਰ ਕਰਦਾ ਸੀ ਉਹਨਾਂ ਦਾ ਬਹੁਤ ਵਧੀਆ ਭਗਤ ਸੀ ਸਾਧ ਸੰਗਤ ਜੀ ਉਹ ਬਾਬਾ ਜੀ ਦੇ ਬਚਨਾਂ ਨੂੰ ਮੋੜ ਵੀ ਨਹੀਂ ਸਕਦਾ ਸੀ ਸਾਧ ਸੰਗਤ ਜੀ ਉਹ ਵੀ ਬਾਬਾ ਜੀ ਕਹਿੰਦੇ ਇੱਕ ਹਫਤੇ ਦੇ ਅੰਦਰ ਕਰਵਾਉਣਾ ਹੈ ਅਖੰਡ ਪਾਠ ਸਾਹਿਬ ਸਾਧ ਸੰਗਤ ਜੀ ਉਸਨੇ ਘਰ ਜਾ ਕੇ ਅਖੰਡ ਪਾਠ ਸਾਹਿਬ ਰਖਵਾਇਆ ਸਾਧ ਸੰਗਤ ਜੀ ਉਸ ਦਾ ਅਖੰਡ ਪਾਠ ਸਾਹਿਬ ਦੇ 20000 ਰੁਪਏ ਦਾ ਖਰਚ ਹੋ ਗਿਆ। ਸਾਧ ਸੰਗਤ ਜੀ ਮਨ ਵਿੱਚ ਸੋਚਦਾ ਮੇਰੇ 20000 ਰੁਪਏ ਲੱਗ ਗਏ। ਬਾਬਾ ਜੀ ਨੇ ਕਿਸ ਵਾਸਤੇ ਅਖੰਡ ਪਾਠ ਸਾਹਿਬ ਕਰਾਉਣ ਵਾਸਤੇ ਕੀਤਾ ਸੀ? ਕੀ ਕਾਰਨ ਹੋਵੇਗਾ? ਸਾਧ ਸੰਗਤ ਜੀ ਉਸ ਨੂੰ ਕੁਝ ਨ ਪਤਾ ਨਹੀਂ ਸੀ। ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹ ਅਖੰਡ ਪਾਠ ਸਾਹਿਬ ਤੋਂ ਬਾਅਦ ਦੋ ਚਾਰ ਦਿਨ ਬਾਅਦ ਸਾਧ ਸੰਗਤ ਜੀ ਕਿਤੇ ਜਾ ਰਿਹਾ ਸੀ ਮੋਟਰਸਾਈਕਲ ਤੇ ਸਾਧ ਸੰਗਤ ਜੀ ਉਹ ਸਰਹੰਦ ਜਾ ਰਿਹਾ ਸੀ ਉੱਥੇ ਇੱਕ ਸਾਧ ਸੰਗਤ ਜੀ ਪ੍ਰਤਾਪ ਚੌਂਕ ਹੈ ਮੋਟਰਸਾਈਕਲ ਤੇ ਉਹ ਚੌਂਕ ਵਿੱਚੋਂ ਦੀ ਲੰਘ ਰਿਹਾ ਸੀ ਸਾਧ ਸੰਗਤ ਜੀ ਮੋਟਰਸਾਈਕਲ ਦਾ ਤੇਜ਼ ਰਫ਼ਤਾਰ ਨਾਲ ਜਾਣ ਕਰਕੇ ਸਾਧ ਸੰਗਤ ਜੀ ਇੱਕ ਟਰੱਕ ਦੇ ਨਾਲ ਉਸ ਦਾ ਐਕਸੀਡੈਂਟ ਸਾਸੰਗਤ ਜੀ ਤਾਂ ਪਤਾ ਲੱਗਾ ਉਸ ਨੂੰ ਨਾ ਮੇਰੇ ਮੋਟਰਸਾਈਕਲ ਦਾ ਕੁਝ ਵਿਗੜਿਆ ਹੈ ਨਾ ਮੈਨੂੰ ਕੋਈ ਛੱਟ ਲੱਗੀ ਹੈ ਸਾਸੰਗਤ ਜੀ ਫਿਰ ਉਹ 2 ਦਿਨ ਬਾਅਦ ਹੰਸਾਲੀ ਸਾਹਿਬ ਸੰਤ ਮਹਾਪੁਰਸ਼ਾਂ ਜੀ ਦਾ ਸ਼ੁਕਰਾਨਾ ਕਰਉਂਦੀ ਕਿਆ ਤਾਂ ਉਸ ਨੂੰ ਉਸ ਵੇਲੇ ਸਮਝ ਆ ਗਈ ਕਿ ਬਾਬਾ ਜੀ ਨੇ ਮੈਨੂੰ ਅਖੰਡ ਪਾਠ ਸਾਹਿਬ ਕਰਵਾਉਣ ਲਈ ਕਿਉਂ ਕਿਹਾ ਸੀ ਸਾਸੰਗਤ ਜੀ ਉਸਨੇ ਬਾਬਾ ਜੀ ਨੂੰ ਸਾਰੀ ਗੱਲ ਦੱਸੀ ਤਾਂ ਸਾਸੰਗਤ ਜੀ ਬਾਬਾ ਜੀ ਮੇਰੇ ਨਾਲ ਭਿਆਨਕ ਐਕਸੀਡੈਂਟ ਹੋ ਗਿਆ ਸੀ ਇੱਕ ਟਰੱਕ ਦੇ ਨਾਲ ਪਰ ਮੈਨੂੰ ਕੁਝ ਵੀ ਨਹੀਂ ਹੋਇਆ ਸਤਸੰਗਤ ਜੀ ਨਾ ਹੀ ਮੇਰੇ ਮੋਟਰਸਾਈਕਲ ਨੂੰ ਕੁਝ ਹੋਇਆ ਸਤਸੰਗਤ ਜੀ ਸਦਮਾ ਪੁਰਸ਼ ਦੀ ਹਾਸਪੇ ਜਦੋਂ ਉਸਨੇ ਮਹਾਪੁਰਸ਼ਾਂ ਜੀ ਦੇ ਹਸਣ ਦਾ ਕਾਰਨ ਪੁੱਛਿਆ ਤਾਂ ਸਤਸੰਗਤ ਜੀ ਬਾਬਾ ਜੀ ਨੇ ਦੱਸਿਆ ਪਾਈ ਜਿੰਨਾ ਪੈਸਾ ਤੇਰਾ ਹਸਪੀਟਲ ਦੇ ਵਿੱਚ ਲੱਗਣਾ ਸੀ ਉਹ ਤੇਰਾ ਸਾਤ ਸੰਗਤ ਜੀ ਅਖੰਡ ਪਾਠ ਸਾਹਿਬ ਦੇ ਵਿੱਚ ਲੱਗ ਗਿਆ ਹੈ ਉਹ ਤੇਰਾ ਦਸਵੰਦ ਵਿੱਚ ਨਿਕਲ ਗਿਆ ਹੈ ਸਾਤ ਸੰਗਤ ਜੀ ਇਹ ਘਟਨਾ ਕੋਈ 10-15 ਕੁ ਸਾਲ ਪਹਿਲਾਂ ਦੀ ਹੈ ਸਾਤ ਸੰਗਤ ਜੀ ਸਾਧੂਆਂ ਵਿੱਚ ਇੰਨੀ ਸ਼ਕਤੀ ਹੈ ਨਾ ਉਹ ਕੁਝ ਵੀ ਕਰ ਸਕਦੇ ਨੇ ਇਸ ਲਈ ਸਾਤ ਸੰਗਤ ਜੀ ਇੱਕ ਵਾਰ ਵਾਹਿਗੁਰੂ ਜੀ ਤੇ ਭਰੋਸਾ ਰੱਖਿਆ ਕਰੋ ਸਾਤ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਇੱਕ ਵਾਰੀ ਦੀ ਗੱਲ ਹੈ ਇੱਕ ਪ੍ਰੇਮੀ ਸੰਤ ਮਹਾਪੁਰਸ਼ਾਂ ਜੀ ਦੇ ਕੋਲ ਆਉਂਦੇ ਹੁੰਦੇ ਸੀ ਸਾਧ ਸੰਗਤ ਜੀ ਉਹਨਾਂ ਦੇ ਪਰਿਵਾਰ ਵਿੱਚ ਸਰਦਾਰ ਜੀ ਉਹਨਾਂ ਦੀ ਪਤਨੀ ਉਹਨਾਂ ਦਾ ਇੱਕ ਲੜਕਾ ਤੇ ਉਸ ਦੀਆਂ ਦੋ ਬੇਟੀਆਂ ਸੀ ਸਾਧ ਸੰਗਤ ਜੀ ਜਿਹੜਾ ਉਹ ਲੜਕਾ ਸੀ ਨਾ ਉਹ ਬਾਹਰ ਚਲ ਗਿਆ ਸੀ ਉਹ ਸੰਤ ਮਹਾਪੁਰਸ਼ਾਂ ਜੀ ਦੇ ਬਚਨਾਂ ਨਾਲ ਹੀ ਕੈਨੇਡਾ ਚਲੇ ਗਿਆ ਸੀ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈਓ ਹਰ ਇੱਕ ਤੋਂ ਸੰਤ ਮਹਾਪੁਰਸ਼ਾਂ ਜੀ ਦੇ ਡੇਰੇ ਹੰਸਾਲੀ ਸਾਹਿਬ ਜਾ ਕੇ ਸੇਵਾ ਕਰਦੇ ਹੁੰਦੇ ਸੀ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਪਾਈ ਉਹ ਜਿਹੜਾ ਪ੍ਰੇਮੀ ਸੀ ਨਾ ਬਾਬਾ ਜੀ ਦਾ ਉਹ ਜਿਹੜਾ ਮੁੰਡਾ ਬਾਹਰ ਗਿਆ ਸੀ ਸਾਧ ਸੰਗਤ ਜੀ ਉਹ ਇਸੇ ਤਰ੍ਹਾਂ ਹੀ ਉਹਨਾਂ ਦਾ ਪਰਿਵਾਰ ਸੇਵਾ ਕਰ ਰਿਹਾ ਸੀ ਉਹ ਬੱਚਾ ਬਾਹਰ ਸੀ ਸਾਧ ਸੰਗਤ ਜੀ ਤਾਂ ਸੰਤ ਮਹਾਪੁਰਸ਼ਾ ਜੀ ਨੂੰ ਪਤਾ ਲੱਗ ਗਿਆ ਪਹਿਲਾਂ ਹੀ ਤਾਂ ਸੰਤ ਮਹਾਪੁਰਸ਼ਾ ਜੀ ਨੇ ਕਿਹਾ ਭਾਈ ਜਿਹੜਾ ਉਹ ਬਾਹਰ ਮੁੰਡਾ ਗਿਆ ਹੈ ਨਾ ਉਹਨੂੰ ਫੋਨ ਲਾਉ ਹਣੀ ਤਾਂ ਸਾਧ ਸੰਗਤ ਦੀ ਉੱਥੇ ਜੇ ਸੇਵਾਦਾਰ ਨੇ ਉਸਨੂੰ ਫੋਨ ਲਗਾ ਦਿੱਤਾ ਤਾਂ ਸਾਧ ਸੰਗਤ ਦੀ ਬਾਬਾ ਜੀ ਉਹਨੂੰ ਕਹਿੰਦੇ ਭਾਈ ਕੀ ਕਰ ਰਿਹਾ ਵਾ ਕਹਿੰਦੇ ਬਾਬਾ ਜੀ ਮੈਂ ਟਰੱਕ ਚਲਾ ਰਿਹਾ ਵਾ ਕਹਿੰਦੇ ਭਾਈ ਜਿੱਥੇ ਵੀ ਤੇਰਾ ਸਮਾਂ ਲੱਗੇ ਉੱਥੇ ਰੁੱਕ ਕੇ ਇੱਕ ਵਾਰ ਟਰੱਕ ਦੇ ਟਾਇਰ ਚੈੱਕ ਕਰ ਲੈ ਸਾਧ ਸੰਗਤ ਦੀ ਤਾਂ ਉਸਨੇ ਬਾਬਾ ਜੀ ਦੀ ਗੱਲ ਮੰਨ ਲਈ ਸਾਹ ਸੰਗਤ ਜੀ ਤਾਂ ਥੋੜੀ ਦੇਰ ਵਿੱਚ ਹੀ ਜਦੋਂ ਉਸ ਨੇ ਰੋਕ ਕੇ ਟਾਇਰ ਚੈੱਕ ਕੀਤੇ ਤਾਂ ਉਸ ਦਾ ਇੱਕ ਟਾਇਰ ਖੁੱਲਣ ਵਾਲਾ ਸੀ ਸਾਹ ਸੰਗਤ ਜੀ ਤਾਂ ਉਹ ਹੈਰਾਨ ਹੋ ਗਿਆ ਕਿ ਸੰਤ ਮਹਾਪੁਰਸ਼ਾਂ ਜੀ ਨੂੰ ਉੱਥੇ ਬੈਠੇ ਹੋਏ ਵੀ ਕਿੰਨੀ ਮੇਰੀ ਫਿਕਰ ਹੈ ਕਿਉਂਕਿ ਸਾ ਸੰਗਤ ਜੀ ਜੋ ਸੰਤ ਮਹਾਪੁਰਸ਼ਾ ਜੀ ਦੇ ਬੜੇ ਪਿਆਰ ਸਤਿਕਾਰ ਕਰਦੇ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਹਨਾਂ ਨੂੰ ਮੰਨਦੇ ਨੇ ਸਾ ਸੰਗਤ ਜੀ ਤਾਂ ਸੰਤ ਮਹਾਪੁਰਸ਼ ਵੀ ਉਹਨਾਂ ਦੀ ਪਹਿਲਾਂ ਨਾਜ਼ ਰੱਖਦੇ ਨੇ ਸਾ ਸੰਗਤ ਜੀ ਕੋਈ ਵੀ ਦੁੱਖ ਸੰਕਟ ਆਉਂਦਾ ਹੈ ਨਾ ਤਾਂ ਮਹਾਪੁਰਸ਼ ਜੀ ਉਹਨਾਂ ਨੂੰ ਪਹਿਲਾਂ ਹੀ ਸੁਚੇਤ ਕਰ ਦਿੰਦੇ ਨੇ ਸਾ ਸੰਗਤ ਜੀ ਇਸੇ ਤਰ੍ਹਾਂ ਹੀ ਪਈ ਜਦੋਂ ਵੀ ਕਿਸੇ ਨੂੰ ਕੋਈ ਦੁੱਖ ਤਕਲੀਫ ਹੁੰਦਾ ਹੈ ਤਾਂ ਸੰਤ ਮਹਾਪੁਰਸ਼ ਜੀ ਉਹਨਾਂ ਨੂੰ ਪਹਿਲਾਂ ਹੀ ਜਪ ਪਾਠ ਕਰਨ ਵਾਸਤੇ ਕਹਿ ਦਿੰਦੇ ਨੇ ਜਾਂ ਨਹੀਂ ਸਾ ਸੰਗਤ ਜੀ ਉਹਨਾਂ ਨੂੰ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਸੁਖਮਨੀ ਸਾਹਿਬ ਜਾਂ ਫਿਰ ਚਪਈ ਸਾਹਿਬ ਦੇ ਪਾਠ ਕਰਨ ਲਈ ਕਹਿ ਦਿੰਦੇ ਨੇ ਸਾ ਸੰਗਤ ਜੀ ਇਹ ਮਹਾਪੁਰਸ਼ ਦੀ ਸਬਦਾ ਸੰਕੜੇ ਇਸ ਤਰ੍ਹਾਂ ਕੱਟਦੇ ਨੇ ਉਹਨਾਂ ਤੇ ਆਉਣ ਵਾਲੇ ਕੋਈ ਵੀ ਦੁੱਖ ਤਕਲੀਫ ਉਹ ਵਾਹਿਗੁਰੂ ਦੇ ਚਰਨਾਂ ਵਿੱਚ ਹੀ ਪਾਠ ਦੇ ਵਿੱਚ ਕੱਟ ਦਿੰਦੇ ਨੇ ਸਾ ਸੰਗਤ ਜੀ ਮਹਾਪੁਰਸ਼ ਜੀ ਸ਼ੁਰੂ ਤੋਂ ਹੀ ਆਪਣੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਪਾਈ ਗੁਰੂ ਦੇ ਨਾਲ ਹੀ ਜੋੜਦੇ ਨੇ ਸਾਥ ਸੰਗਤਾਂ ਜੀ ਇਹ ਸੀ ਆਪਣੀ ਅੱਜ ਦੀ ਕਥਾ ਸਾਥ ਸੰਗਤਾਂ ਜੀ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਪਾਪਾ ਅਜੀਤ ਸਿੰਘ ਜੀ ਹੰਸਾੜੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਸਾਥ ਸੰਗਤਾਂ ਜੀ ਸੰਤ ਪਾਪਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮਿਆ ਨਮਿਆ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਧ ਸੰਗਤ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ ਦੀ ਸਾਧ ਸੰਗਤ ਜੀ ਕਮੈਂਟ ਬਾਕਸ ਵਿੱਚ ਸੰਤ ਪਾਪਾ ਹਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਦੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਤ ਸੰਗਤ ਜੀ ਹੋਈਆਂ ਭੁੰਲਾ ਚੋਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾ ਫਤਿਹ ਵਿੱਚ ਦੇਣਾ ਜੀ ਕਜਵਾਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ